ਸੰਗਤ ਜੀ, ਅੱਜ ਆਪਾਂ ਪਹੁੰਚੇ ਹਾਂ ਗੋਇੰਦਵਾਲ ਸਾਹਿਬ ਦੀ ਧਰਤੀ ਤੇ, ਜਿੱਥੇ ਕਿ 450 ਸਾਲਾ ਸਤਾਬਦੀ ਦਿਵਸ ਮਨਾਇਆ ਜਾ ਰਿਹਾ ਜੀ। ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਗੁਰਤਾ ਗੱਦੀ ਦਿਵਸ ਤੇ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦਾ ਜੋਤੀ ਜੋਤ ਦਿਵਸ। ਇਸ ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦੇਸ਼ ਵਿਦੇਸ਼ ਚੋਂ ਇੱਥੇ ਪਹੁੰਚ ਰਹੀਆਂ ਆ ਤੇ ਲਾਹਾ ਖੱਟ ਰਹੀਆਂ ਆ। ਕੱਲ ਸਵੇਰੇ 16 ਤਰੀਕ ਨੂੰ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੋਣੀ ਆ ਤੇ 18 ਤਰੀਕ ਨੂੰ ਭੋਗ ਪਾਏ ਜਾਣਗੇ। ਤਿੰਨੋਂ ਦਿਨ ਵਿਸ਼ਾਲ ਸਮਾਗਮ ਚੱਲਣਗੇ। ਸੋ ਆਪ ਜੀ ਵੀ ਪਹੁੰਚ ਕੇ ਇਹਦਾ ਲਾਹਾ ਚੱਕ ਸਕਦੇ ਹੋ। ਗੋਇੰਦਵਾਲ ਸਾਹਿਬ ਦੀ ਧਰਤੀ ਤੇ ਇੰਨਾ ਵੱਡਾ ਸਮਾਗਮ ਹੋ ਰਿਹਾ ਜੀ, ਜਿਹੜੀ ਸ਼ਤਾਬਦੀ ਮਨਾਈ ਜਾ ਰਹੀ ਆ। ਜ਼ਰੂਰ ਪਹੁੰਚੋ, ਆਪਣੇ ਘਰੇਲੂ ਕੰਮਾਂ ਨੂੰ ਸੰਕੋਚ ਕੇ ਦਰਸ਼ਨ ਮੇਲੇ ਕਰੋ ਗੁਰੂ ਸਾਹਿਬ ਦੇ। 15 ਤਰੀਕ ਦਾ ਪੂਰਾ ਬਲੌਗ ਦੇਖਣ ਲਈ ਗੋਇੰਦਵਾਲ ਸਾਹਿਬ ਦਾ ਸਾਡੇ YouTube channel PS Jamsheria ਜਾਂ ਫਿਰ Facebook channel Paramjit Singh Jamsheria ਤੇ ਜਾ ਕੇ ਵਿਜ਼ਿਟ ਕਰ ਸਕਦੇ ਹੋ। YouTube ਨੂੰ ਸਬਸਕ੍ਰਾਈਬ ਕਰਿਓ ਤੇ Facebook ਨੂੰ ਆਪਣਾ ਫੋਲੋ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।